ਹੈਲੋ, ਹਾਂਜੀ, ਅੱਜ ਆਪਾਂ ਭੈਣੋ ਤੁਹਾਡੇ ਲਈ ਪਲੇਨ ਪਸ਼ਮੀਨੇ ਦਾ ਫੈਬਰਿਕ ਲੈ ਕੇ ਆਏ ਹਾਂ। ਪਿਓਰ ਪਸ਼ਮੀਨੇ ਦਾ ਫੈਬਰਿਕ ਹੋਗਾ। ਤੁਸੀਂ ਫੈਬਰਿਕ ਚੈੱਕ ਕਰੋ, ਤੁਹਾਡੇ ਫੈਬਰਿਕ ਤੋਂ ਹੀ ਪਤਾ ਲੱਗ ਜੂਗਾ ਕਿ ਕਿੰਨਾ ਕੁ ਵਧੀਆ ਫੈਬਰਿਕ ਹੈ। ਬਹੁਤ ਹੀ ਸੋਫਟ ਕੱਪੜਾ ਹੈ। ਇਹਦੇ ਵਿੱਚ ਤੁਸੀਂ ਕੋਈ ਵੀ ਮਸ਼ੀਨ ਵਰਕ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਮਸ਼ੀਨ ਵਰਕ ਕਰਵਾ ਕੇ ਰੈਡੀ ਕਰਵਾ ਸਕਦੇ ਹੋ। ਜਿੱਦਾਂ ਹੁਣ ਮੂਹਰੇ ਵਿੰਟਰ ਸਟਾਰਟ ਹੋਣੀ ਆ ਤੇ ਭੈਣਾਂ ਨੇ ਜਿਹੜੇ ਆ ਬੁਕਿੰਗ ਆ ਭੈਣਾਂ ਦੀ ਸ਼ੁਰੂ ਹੋ ਗਈ ਹੈ ਤੇ ਨਾਲ ਦੀ ਨਾਲ ਉਹ ਆਪਣੇ ਲਈ ਕੁਛ ਇੱਦਾਂ ਸਿੰਪਲ ਸੋਬਰ ਜਿਹਾ ਵੀ ਲਾਈਕ ਕਰਦੀਆਂ ਹੁੰਦੀਆਂ। ਤਾਂ ਸੋਚਿਆ ਭੈਣੋ ਤੁਹਾਡੇ ਲਈ ਪਲੇਨ ਫੈਬਰਿਕ ਦੇ ਕਲਰ ਬਹੁਤ ਹੀ ਲੈ ਕੇ ਆਏ ਆ। ਲਾਈਟ, ਡਾਰਕ ਸਾਰੇ ਕਲਰ ਅਵੇਲੇਬਲ ਆ। ਤੁਸੀਂ ਚੈੱਕ ਕਰਕੇ ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਉਹਦੇ ਅਕੋਰਡਿੰਗ ਜਿਹੜਾ ਵੀ ਵਰਕ ਕਰਵਾਉਣਾ, ਸਾਨੂੰ ਵਰਕ ਸੈਂਡ ਕਰਕੇ, ਠੀਕ ਹੈ ਜੀ, ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੁਸੀਂ ਐਨੀ ਮਸ਼ੀਨ ਵਰਕ ਕਰਵਾਉਣਾ ਹੈ ਤੇ ਬਹੁਤ ਘੱਟ ਪ੍ਰਾਈਸ 'ਚ ਤੁਸੀਂ ਮਸ਼ੀਨ ਵਰਕ ਕਰਵਾ ਕੇ ਸੂਟ ਆਪਣਾ ਰੈਡੀ ਕਰਵਾ ਸਕਦੇ ਹੋ। ਫੈਬਰਿਕ ਬਹੁਤ ਵਧੀਆ ਰਹੇਗਾ। ਆਪਣਾ ਪ੍ਰਾਈਸ ਜਿਹੜਾ ਐਜ਼ ਕੰਪੇਅਰ ਬਹੁਤ ਹੀ ਘੱਟ ਰਹੇਗਾ ਜੀ। ਠੀਕ ਹੈ ਜੀ, ਚੈੱਕ ਕਰੀ ਚਲੋ, ਕਲਰ ਕਿੰਨੇ ਸੋਬਰ ਜਿਹੇ ਹੋਣਗੇ। ਜਦੋਂ ਇਹ ਰੈਡੀ ਹੋ ਕੇ ਬਣਦਾ ਹੈ ਤਾਂ ਸੂਟ ਬਹੁਤ ਹੀ ਸੋਹਣਾ ਲੱਗਦਾ ਹੈ। ਨੈਕਸਟ ਆਹ ਸਾਟਿਨ ਜੋਰਜੱਟ ਦਾ ਫੈਬਰਿਕ ਰਹੇਗਾ। ਇਹ ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਰਹੇਗਾ ਜੀ। ਨੈਕਸਟ ਹੈ ਪਿਓਰ ਮੋਡਾਲ ਸਾਟਿਨ ਦੇ ਵਿੱਚ ਫੈਬਰਿਕ ਰਹੇਗਾ ਜੀ। ਇਹ ਵੀ ਆਲ ਓਵਰ 5 ਮੀਟਰ ਸੂਟ ਰਹੇਗਾ ਜੀ। ਠੀਕ ਹੈ ਜੀ, ਇਹ ਆਪਾਂ ਕੱਟ 5-5 ਮੀਟਰ ਦੀ ਲੈ ਕੇ ਆਏ ਹਾਂ। ਨੈਕਸਟ ਹੈ ਜੋਰਜੱਟ ਦੇ ਵਿੱਚ ਆਲ ਓਵਰ 5 ਮੀਟਰ ਸੂਟ ਮਿਲੇਗਾ। ਤੁਸੀਂ ਇਹਨਾਂ ਵਿੱਚ ਜਿਹੜਾ ਵੀ ਕਲਰ ਸਿਲੈਕਟ ਕਰਨਾ ਹੈ ਕਰ ਸਕਦੇ ਹੋ। ਕਲਰ ਡਿਜ਼ਾਈਨ ਜਿਹੜਾ ਪਸੰਦ ਆਉਂਦਾ ਤੁਸੀਂ ਸਿਲੈਕਟ ਕਰ ਸਕਦੇ ਹੋ। ਨੈਕਸਟ ਆਹ ਵਾਲਾ ਬਹੁਤ ਸੋਹਣਾ ਫੈਬਰਿਕ ਰਹੇਗਾ ਜੀ, ਇਹ ਵੀ ਸਾਟਿਨ 'ਚ ਹੋਏਗਾ। ਨੈਕਸਟ ਲੀਲਨ ਦੇ ਵਿੱਚ ਆ ਗਿਆ ਜੀ। ਲੀਲਨ 'ਚ ਬਹੁਤ ਸੋਹਣਾ, ਇਹ ਵੀ ਬਹੁਤ ਸੂਟ ਸੇਲ ਹੁੰਦੇ ਆ। ਬਹੁਤ ਹੀ ਵਧੀਆ ਫੈਬਰਿਕ ਹੈ ਜੀ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਰਹੇਗੀ। ਆਪਣੇ ਫੈਬਰਿਕ ਜਿਹੜਾ ਬਹੁਤ ਵਧੀਆ ਹੁੰਦਾ ਜੀ। ਨੈਕਸਟ ਜੂਟ ਦੇ ਆ ਗਏ ਫੈਬਰਿਕ ਵਾਲੇ ਸੂਟ। ਇਹ ਵੀ ਆਲ ਓਵਰ 5 ਮੀਟਰ ਹੋਣਗੇ। ਲਾਈਟ ਜਿਹੇ ਪਿਆਰੇ ਜਿਹੇ ਰੰਗ ਹੋਣਗੇ, ਬਹੁਤ ਸੋਹਣੇ ਲਾਈਟ ਜਿਹੇ ਮਿੱਠੇ ਜਿਹੇ ਰੰਗ ਆ। ਨੈਕਸਟ ਆ ਬਰੋਕੇਟ ਦੀ ਸ਼ਰਟ ਰਹੇਗੀ, ਸਿਲਕ ਦੀ ਬਾਟਮ ਰਹੇਗੀ। ਇਹਦੇ ਵਿੱਚ 5 ਤੋਂ 6 ਕਲਰ ਆਪਣੇ ਕੋਲ ਅਵੇਲੇਬਲ ਹੈ। ਨੈਕਸਟ ਆਹ ਵਾਲੇ ਨੈਚੁਰਲ ਕਰੇਪ ਦੇ ਵਿੱਚ ਆ ਗਏ ਜੀ, ਨਾਲ ਦੁਪੱਟਾ ਚਿਨੌਨ ਦਾ ਰਹੇਗਾ। ਦੁਪੱਟਿਆਂ ਦੇ ਨਾਲ ਲੈ ਕੇ ਆਏ ਆ। ਅਗਰ ਤੁਸੀਂ ਆਲ ਵਿਦਆਊਟ ਦੁਪੱਟਾ ਲੈਣਾ, ਉਹ ਵੀ ਲੈ ਸਕਦੇ ਹੋ। ਨੈਕਸਟ ਸ਼ਰਟ ਦੁਪੱਟਾ ਜਿਹੜਾ ਸ਼ਿਫੋਨ ਦਾ ਰਹੇਗਾ, ਬਾਟਮ ਸੰਤੂਨ ਦੀ ਰਹੇਗੀ। ਬਹੁਤ ਹੀ ਸੋਹਣੇ ਹੈਂਡ ਵਰਕ ਵਾਲੇ ਹੈਵੀ ਸੂਟ ਹੈ ਜੀ। ਸ਼ਰਟ ਚੈੱਕ ਕਰੋ, ਪਤਾ ਲੱਗ ਰਿਹਾ ਕਿ ਕਿੰਨੀ ਹੈਵੀ ਬਣੀ ਹੋਈ ਆ। ਠੀਕ ਹੈ ਜੀ, ਨਾਲ ਦੁਪੱਟਾ ਵੀ ਬਹੁਤ ਹੀ ਸੋਹਣਾ ਸੋਬਰ ਜਿਹਾ ਹੈਵੀ ਜਿਹਾ ਬਣਿਆ ਹੋਇਆ ਆ। ਬਹੁਤ ਹੀ ਸੋਹਣੇ ਰੰਗ ਹੈ, ਪ੍ਰਿੰਟ ਹੈ, ਕਲਰ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ। ਕਲਰ ਕਲੈਕਸ਼ਨ ਚੈੱਕ ਕਰੋ ਕਿੰਨੀ ਸੋਹਣੀ ਆ। ਬਹੁਤ ਹੀ ਸੋਹਣੇ ਜਿਹੇ ਰੰਗ ਹੋਣਗੇ ਜੀ ਇਹਨਾਂ ਦੇ। ਚੈੱਕ ਕਰੀ ਚੱਲੋ, ਜਿਹੜਾ ਪਸੰਦ ਆਉਂਦਾ ਸਕਰੀਨਸ਼ਾਟ ਲਈ ਚੱਲੋ ਆਰਡਰ। ਬਾਕੀ ਭੈਣੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣਾਂ ਦੇ ਨਾਲ, ਅੱਗੇ ਆਪਣੇ ਫਰੈਂਡਸ ਨਾਲ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਠੀਕ ਹੈ ਜੀ, ਤੁਹਾਡੇ ਲਾਈਕ ਕਮੈਂਟ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ, ਪਤਾ ਲੱਗਦਾ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਨੈਕਸਟ ਆਹ ਵਾਲੇ ਵੀ ਸ਼ਰਟ ਦੁਪੱਟਾ ਜੋਰਜੱਟ ਵਿੱਚ ਹੋਏਗਾ, ਬਾਟਮ ਸੰਤੂਨ 'ਚ ਰਹੇਗੀ। ਠੀਕ ਹੈ ਜੀ, ਇਹ ਲਾਈਟ ਵੇਟ ਵਰਕ ਵਾਲੇ ਆ ਗਏ ਜੀ ਸੂਟ।
ਚੈੱਕ ਕਰੀ ਚਲੋ, ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ, ਅਨਲਿਮਟਿਡ ਜੇ ਕਲਰ ਹੀ ਆ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਰੰਗ ਅਵੇਲੇਬਲ ਹੈ। ਨੈਕਸਟ ਆਪਾਂ ਹੈਂਡ ਵਰਕ ਦੇ ਹੁਣ ਸੂਟ ਦਿਖਾਵਾਂਗੇ ਤੁਹਾਨੂੰ। ਨੈਚੁਰਲ ਕਰੇਪ ਦੇ ਵਿੱਚ ਰਹੇਗਾ ਜੀ, ਨੈਕ, ਘੇਰਾ, ਬਾਜ਼ੂ ਬਾਟਮ ਬਣੇ ਆ। ਨੈਕਸਟ ਇਹ ਵਾਲੇ ਵੀ ਹੈਵੀ ਬ੍ਰਾਈਡਲ ਸੂਟ ਹੋਣਗੇ, ਇਹ ਵੀ ਹੈਂਡ ਵਰਕ ਦੇ ਹੀ ਹੋਣਗੇ, ਠੀਕ ਹੈ ਜੀ। ਨਾਲ ਬਾਜ਼ੂ ਬਾਟਮ ਵੀ ਇਹਨਾਂ ਦੇ ਬਣੇ, ਦੁਪੱਟਾ ਵੀ ਹੈਵੀ ਬਣਿਆ ਆ। ਸਭ ਦਾ ਫੈਬਰਿਕ ਇਹਨਾਂ ਦਾ ਨੈਚੁਰਲ ਕਰੇਪ ਹੀ ਰਹੇਗਾ ਜਿੰਨੇ ਵੀ ਦਿਖਾ ਰਹੇ ਆ। ਚੈੱਕ ਕਰੀ ਚਲੋ ਸਾਰੇ ਕਿੰਨੇ ਸੂਟ ਹੈਵੀ ਤੋਂ ਹੈਵੀ ਬਣੇ ਹੋਏ ਆ। ਨੇੜੇ ਤੋਂ ਕਢਾਈਆਂ ਚੈੱਕ ਕਰੋ, ਬਹੁਤ ਹੀ ਸੋਹਣੇ ਬਣੇ ਹੋਏ ਆ ਜੀ। ਚੈੱਕ ਕਰੀ ਚਲੋ ਕਿੰਨੇ ਸੋਹਣੇ ਸੋਬਰ ਜਿਹੇ ਬਣੇ ਹੋਏ ਡਿਜ਼ਾਈਨ। ਭੈਣੋ, ਇਹ ਕਰਵਾ ਚੌਥ ਦੇ ਲਈ ਤੁਸੀਂ ਬੁਕਿੰਗ ਕਰਵਾਉਣੀ ਆ, ਕਰਵਾ ਸਕਦੇ ਹੋ ਔਰ ਆਪਣਾ ਬੁੱਕ ਕਰਵਾ ਕੇ ਤੁਸੀਂ ਸੂਟ ਆ ਮੰਗਵਾ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਹੁਣ ਕਰਵਾ ਚੌਥ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਸੂਟ ਰੈਡੀ ਕਰਵਾਉਣੇ, ਰੈਡੀ ਕਰਵਾਉਣ ਨੂੰ ਵੀ ਟਾਈਮ ਲੱਗ ਰਿਹਾ। ਸੋ ਐਡਵਾਂਸ 'ਚ ਬੁਕਿੰਗ ਆ ਜਿਹੜੀਆਂ ਸਟਾਰਟ ਹੋ ਚੁੱਕੀਆਂ। ਤੁਸੀਂ ਕੋਈ ਵੀ ਇਹਨਾਂ ਵਿੱਚੋਂ ਰੈਡੀ ਕਰਵਾਉਣਾ ਆ ਅਤੇ ਤੁਸੀਂ ਵਿਆਹ ਸ਼ਾਦੀਆਂ ਦੇ ਲਈ ਲੈਣੇ ਆ, ਕਰਵਾ ਚੌਥ ਦੇ ਲਈ ਸੋਹਣੇ ਸੋਹਣੇ ਸੂਟ ਆਪਣੇ ਜਿਹੜੇ ਆ ਬੁੱਕ ਕਰਵਾ ਕੇ ਰੱਖ ਸਕਦੇ ਹੋ। ਚੈੱਕ ਕਰੀ ਚਲੋ ਕਿੰਨੇ ਸੋਹਣੇ ਆ ਰਹੇ ਡਿਜ਼ਾਈਨ, ਬਹੁਤ ਹੀ ਪਿਆਰੇ ਜਿਹੇ ਆ ਰਹੇ ਆ। ਬਾਕੀ ਇਹਨਾਂ ਵਿੱਚੋਂ ਤੁਹਾਨੂੰ ਕੋਈ ਕਲਰ ਪਸੰਦ ਆ, ਡਿਜ਼ਾਈਨ ਨਹੀਂ ਪਸੰਦ, ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਰੈਡੀ we on order ਕਰਵਾ ਸਕਦੇ ਹੋ। ਜਿਹੜੇ ਕਲਰ 'ਤੇ ਜਿਹੜਾ ਡਿਜ਼ਾਈਨ ਕਰਵਾਉਣਾ ਤੁਸੀਂ ਸਾਨੂੰ ਦੱਸ ਸਕਦੇ ਹੋ, ਉਸੇ ਕਲਰ 'ਤੇ ਉਹੀ ਰੈਡੀ ਡਿਜ਼ਾਈਨ ਕਰਵਾ ਸਕਦੇ ਹੋ। ਨੈਕਸਟ ਹੈ ਪੈਚ ਵਰਕ ਵਾਲਾ, ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਆ। ਨੈਕਸਟ ਆਹ ਵਾਲੇ ਲਾਸਟ ਸੂਟ ਹੋਣਗੇ ਜੀ, ਠੀਕ ਹੈ ਜੀ, thank you.